ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਅੱਜ ਆਪਾਂ ਘੋੜੀਆਂ ਨਵਾਵਾਂਗੇ ਮਿੱਤਰੋ, ਧੁੱਪ ਬਾਹਲੀ ਸੋਹਣੀ ਹੈਗੀ। ਆ ਦੇਖੋ, ਇਹ ਕਾਲੀ ਨੂੰ ਨਹੀਂ ਨਵਾਉਂਦੇ, ਆ ਨੂਰੀ ਦੀ ਵਾਰੀ ਅੱਜ। ਨੂਰੀ, ਨੂਰੀ ਓਏ, ਦੇਖੋ, ਤੇ ਉਹ ਖੜੀ ਆਪਣੀ ਲੰਗੜੀ, ਉਹ ਆਪਾਂ ਅੱਧੀ ਨਵਾਤੀ। ਬਾਕੀ ਆਪਾਂ ਤੁਹਾਨੂੰ ਵੀਡੀਓ ਨਾਲ ਬਣੇ ਰਹੋ, ਦਿਖਾਉਣੇ ਆ। ਤੇ ਇਹ ਥੋੜ੍ਹਾ ਤੰਗ ਕਰਦੀ ਹੈ, ਇਹ ਮੂੰਹ ਤੇ ਪਾਣੀ ਨਹੀਂ ਪਵਾ ਕੇ ਰਾਜੀ, ਤਾਂ ਹੀ ਤਾਂ ਇਹਦੇ ਮੱਖੀਆਂ ਲੱਗੀਆਂ ਰਹਿੰਦੀਆਂ ਨੇ। ਪਿੱਛੋਂ ਪਿੱਛੋਂ ਨਹਾ ਲੂਗੀ ਗਰਦਨ ਤੇ ਪਾਣੀ ਨਹੀਂ ਪਵਾਉਂਦੀ। ਲਓ ਅੱਜ ਆਪਾਂ ਟਰਾਈ ਕਰਾਂਗੇ ਵੀ ਇਹਨੂੰ ਚੰਗੀ ਤਰ੍ਹਾਂ ਨਵਾ ਦਈਏ। ਮੈਂ ਟ੍ਰਿਮਰ ਕਿਹਾ ਸੀ ਵੀ ਟ੍ਰਿਮਰ ਚਾਰਜ ਕਰ ਦਿੰਦੇ, ਇਹਨਾਂ ਦੇ ਕੰਨਾਂ ਦੇ ਵਾਲ ਸਾਫ਼ ਕਰ ਦਿੰਦੇ ਨੂਰੀ ਦੇ, ਕਾਲੀ ਦੇ। ਉਹਦੇ ਮੈਂ ਵਾਲ ਕੱਟ ਤੇ, ਜਾਦਾਂ ਵਾਲੇ ਵਾਲ ਕੱਟ ਤੇ ਮੈਂ ਉਹਦੇ, ਲੰਗੜੀ ਦੇ ਆਪਣੀ ਦੇ। ਆਹ ਦੇਖੋ, ਵਾਲ ਕੱਟ ਤੇ ਸੀ। ਉਹ ਦਿੱਕਤ ਆਉਂਦੀ ਸੀ ਉਹਨੂੰ, ਤੰਗ ਹੁੰਦੀ ਹੈ ਉਹ ਉਹਦੇ ਨਾਲ। ਇਹ ਘੋੜੀ ਬਾਰੇ ਵੀ ਦੱਸ ਦਈਏ, ਇਹ ਘੋੜੀ ਨਾ ਪਿੰਡ 'ਚ ਹੀ ਸੀ, ਬਿਮਾਰ ਸੀਗੀ, ਇਹਦੀ ਲੱਤ ਟੁੱਟ ਗਈ ਸੀ, ਉਹ ਬੰਦੇ ਨੇ ਹੀ ਛੱਡ ਰੱਖੀ ਸੀ। ਉਹਦੇ ਕਰਕੇ ਨਾ ਐਂ ਬਾਹਰ ਫਿਰਦੀ ਰਹਿੰਦੀ ਖੱਬਲ ਖੁੱਬਲ ਖਾ ਕੇ। ਚਲੋ ਰਾਜੀ ਤਾਂ ਨਹੀਂ ਹੋ ਰਹੀ, ਜਿੰਨੇ ਵੀ ਹੋ ਰਹੀ ਹੈ ਦਾਣਾ ਦੂਣਾ ਇਹਨੂੰ ਬਰਾਬਰ ਹੀ ਪਾ ਰਹੇ ਆਪਾਂ ਨੂਰੀ ਹੋਰਾਂ ਬਰਾਬਰ। ਐਂ ਵੀ ਚਲੋ ਖੜੀ ਰਹੂ ਵਿਚਾਰੀ, ਨਹੀਂ ਦਰ ਦਰ ਭਟਕਦੀ ਫਿਰਦੀ ਤੀ। ਅੱਜ ਆਪਾਂ ਇਹਦੀ ਚੰਗੀ ਤਰ੍ਹਾਂ ਸਫਾਈ ਕਰਾਂਗੇ, ਦਿਖਾਉਂਦੇ ਆਪਾਂ ਤੁਹਾਨੂੰ ਅੱਗੇ। ਤੇ ਦੇਖੋ ਵੀਰੇ, ਜ਼ਿਆਦਾ ਆਪਾਂ ਕਹੀਏ ਜੇ ਹੁਣ ਸਿਆਲ ਦਾ ਟਾਈਮ ਆ ਗਿਆ, ਮਤਲਬ ਜਿੱਦਾਂ ਵਧੀਆ ਧੁੱਪ ਹੋਵੇ, ਸੇਕ ਵਾਲੀ ਧੁੱਪ, ਘੋੜੀਆਂ ਨੂੰ ਉੱਦੇ ਨਵਾਉਣਾ ਚਾਹੀਦਾ। ਵੈਸੇ ਤਾਂ ਤੁਸੀਂ ਸਾਰੇ ਮੇਰੇ ਨਾਲੋਂ ਜ਼ਿਆਦਾ ਸਿਆਣੇ ਹੋ, ਪਰ ਫਿਰ ਵੀ ਕਈ ਵਾਰ ਨਾ ਹੁਣ ਜੇ ਆਪਾਂ ਕਹੀਏ ਵੀ ਸਵੇਰੇ ਹੀ ਨਵਾ ਦਈਏ, ਇਹ 'ਚ ਕੋਈ ਚੰਗੀ ਗੱਲ ਨਹੀਂ। 11-12 ਵਜੇ ਘੋੜੀਆਂ ਨਵਾਓ, ਵਧੀਆ ਧੁੱਪ ਹੁੰਦੀ ਹੈ। ਹੁਣ ਅੱਗੇ ਜਾ ਕੇ ਧੁੱਪ ਨਹੀਂ ਹੋਣੀ, ਅੱਗੇ ਜਾ ਕੇ ਬਾਹਲੀ ਠੰਡ ਪਿਆ ਕਰੂਗੀ, ਫਿਰ ਖਰਖਰਾ ਹੀ ਚੱਲਣਾ। ਫਿਰ ਨਵਾਉਣਾ ਥੋੜ੍ਹਾ ਜਿਹਾ ਵੀ ਦਿੱਕਤ ਆ ਸਕਦੀ, ਪਸ਼ੂ ਨੂੰ ਪਾਲਾ ਨਾ ਲੱਗ ਜੇ, ਹੈ ਨਾ। ਬਾਕੀ ਤੁਸੀਂ ਆਪ ਸਮਝਦਾਰ ਹੋ। ਇਹਦੇ ਉੱਪਰ ਆਹ ਨੂਰੀ ਉਰੇ, ਫਿਰ ਉਰੇ ਨੂਰੀ ਦੀ ਕਲਿੱਪ ਆ ਗਈ। ਨੂਰੀ ਨੂੰ ਮੈਂ ਲਿਆਇਆ, ਬਾਹਲੀ ਅੜੀ ਕਰਦੀ ਸੀ ਉਹ, ਮੈਂ ਕਲਿੱਪਾਂ ਥੋੜ੍ਹੀਆਂ ਕੱਟਤੀਆਂ ਸੀ, ਮੈਂ ਵੀਡੀਓ ਜ਼ਿਆਦਾ ਵੱਡੀ ਬਣਦੀ ਸੀ। ਨੂਰੀ ਦੇ ਆਪਾਂ ਨੇ ਇਹ ਪਤਾ ਕੀ ਹੈ, ਕਈ ਵਾਰ ਅੜੀ ਬਾਹਲੀ ਕਰਦੀ ਹੈ ਇਹ, ਇਹ ਆਪਦੇ ਆਪ ਨੂੰ ਲਾਣੇਦਾਰਨੀ ਕਹਾਉਂਦੀ ਹੈ ਪੂਰੇ ਉਹਦੀ। ਜਦੋਂ ਆਪਾਂ ਕਾਲੀ ਘੋੜੀ ਲਿਆਏ ਉਦੋਂ ਇਹਨੇ ਪੂਰਾ ਜ਼ੋਰ ਲਾਇਆ, ਹਣਕਦੀ ਹੈ ਹਲੇ ਵੀ ਜੇ ਕੋਈ ਘੋੜੀ ਨੂੰ ਖੋਲ੍ਹਦੇ ਹਾਂ। ਇਹਦਾ ਪੂਰਾ ਦਬਦਬਾ ਸਾਰੀਆਂ 'ਤੇ, ਨਾ ਇਹ ਲੱਤਾਂ ਕੱਢਦੀ ਹੋਈ ਦੇਖੇ ਕਿਹਦੇ ਕੌਣ ਹੈ। ਆਹ ਦੇਖੋ, ਜਦੋਂ ਘੋੜੀਆਂ ਨਵਾਉਂਦੇ ਆ ਨਾ, ਸਾਰਿਆਂ ਨਾਲੋਂ ਪਹਿਲਾਂ ਘੋੜੀਆਂ ਦੇ ਚਾਰੇ ਪੈਰਾਂ 'ਤੇ ਪਾਣੀ ਪਾਓ, ਤਾਂ ਜੋ ਘੋੜੇ ਜਾਂ ਘੋੜੀ ਦਾ ਵੀ ਤਾਪਮਾਨ ਸਰੀਰ ਦਾ ਸਹੀ ਹੋ ਜੇ।
ਨਹੀਂ ਜੇ ਆਪਾਂ ਇੱਕੋ ਲਗਤ ਪਿੰਡੇ 'ਤੇ ਪਾਣੀ ਪਾਉਂਦੇ ਹਾਂ, ਉਹ ਕੋਈ ਬਾਹਲੀ ਚੰਗੀ ਗੱਲ ਨਹੀਂ ਹੈਗੀ, ਮਾੜੀ ਗੱਲ ਹੈ। ਪੈਰਾਂ 'ਤੇ ਪਾਣੀ ਪਾ ਕੇ ਫਿਰ ਆਪਾਂ ਪਿੰਡੇ 'ਤੇ ਪਾਣੀ ਪਾਓ, ਸਿਰ 'ਤੇ ਪਾਣੀ ਪਾਓ। ਪਰ ਆਪਣੀ ਨੂਰੀ ਇਹੀ ਜਿਹੀ ਹੈ, ਸਿਰ 'ਤੇ ਕੀ ਗਰਦਨ 'ਤੇ ਵੀ ਪਾਣੀ ਪਵਾ ਕੇ ਰਾਜੀ ਨਹੀਂ। ਉਰੇ ਤਾਂ ਮੈਂ ਪਾਈ ਗਿਆ ਧੱਕੇ ਨਾਲ। ਇਹਦੇ ਮੈਂ ਪਿਛਾੜੀ ਜਾਣ ਕੇ ਨਹੀਂ ਲਾਈ, ਮੈਂ ਕਿਹਾ ਸੂਣ ਵਾਲੀ ਘੋੜੀ ਕਈ ਵਾਰ ਕੋਈ ਦਿੱਕਤ ਆ ਜਾਂਦੀ ਹੈ, ਸੱਟ ਸੁੱਟ ਖਾ ਲੇ। ਬਾਕੀ ਐਂ ਆ, ਧੁੱਪ ਵਧੀਆ ਸੀ, ਮੈਂ ਨਮਾ ਤੀ। ਇਹਦਾ ਐ ਨਹੀਂ ਪਤਾ ਵੀ ਕਿਹਨੂੰ ਲੱਤ ਕੱਢ ਜੇ, ਮੈਂ ਵੀ ਤਾਂ ਹੀ ਇਹ ਤੋਂ ਬਚ ਕੇ ਨਮਾਉਣਾ ਹੁੰਦਾ। ਬਾਕੀ ਤੁਸੀਂ ਦੇਖ ਸਕਦੇ ਹੋ, ਘੋੜੀ ਚੰਗੀ ਬਾਹਲੀ ਹੈ ਇਹ। ਇਹ ਮੈਂ ਪਹਿਲਾਂ ਵੀ ਵੀਡੀਓ 'ਚ ਡਿਟੇਲ ਦਿੱਤੀ, ਇਹ ਕਾਕੀ ਦੀ ਹੈ ਮਿੱਤਰੋ, ਦਲਸ਼ੇਰ ਕਾਕੀ ਦੀ। ਇਹਨੇ ਬਸ ਮਹੀਨਾ ਕੁ ਲੈਣਾ ਸੂਣ 'ਤੇ, ਤੇ ਇਹਦਾ ਰਿਜ਼ਲਟ ਵੀ ਤੁਹਾਨੂੰ ਦਿਖਾ ਦਾਂਗੇ ਆਪਾਂ। ਆ ਵਿੱਚ ਬਾਪੂ ਆਇਆ। ਤੇ ਬਾਕੀ ਤੁਸੀਂ ਆਪ ਦੇਖ ਸਕਦੇ ਹੋ ਘੋੜੀ ਕਿੱਦਾਂ ਦੀ ਹੈ। ਦੂਰ ਖੜ੍ਹੇ ਬੰਦੇ ਨੂੰ ਇਹ ਘੋੜਾ ਲੱਗਦੀ ਆ, ਐਂ ਗਰਦਨ ਚੱਕ ਲੈਂਦੀ ਹੈ ਜਦੋਂ। ਆਮ ਘੋੜਿਆਂ ਜਿੱਡੀ ਇਹ ਘੋੜੀ ਦੀ ਛਾਤੀ ਆ ਮਿੱਤਰੋ। ਆਪਾਂ ਕਹਿ ਦਿੰਦੇ ਹਾਂ ਵੀ ਪੈਸੇ ਲਾਤੇ, ਵੀ ਜ਼ਿਆਦਾ ਪੈਸਿਆਂ ਦੀ ਚੀਜ਼ ਚੰਗੀ ਹੁੰਦੀ। ਆਪਾਂ ਇਹ ਨਹੀਂ ਕਹਿੰਦੇ, ਜਦੋਂ ਆਪਾਂ ਅੱਖਾਂ ਬੰਦ ਕਰਕੇ ਪੈਸੇ ਲਾਉਂਦੇ ਹਾਂ ਕਿਸੇ 'ਤੇ ਵਿਸ਼ਵਾਸ ਕਰਕੇ, ਉਹ ਚੀਜ਼ ਮਾੜੀ ਹੁੰਦੀ ਹੈ। ਜਦੋਂ ਚੀਜ਼ ਤੁਹਾਡੇ ਸਾਹਮਣੇ ਹੈ, ਪਹਾੜ ਜਿੱਡੀ ਚੀਜ਼ ਹੈ, ਇਹਦੇ ਪੈਸੇ ਲਾਏ ਦੁਖਦੇ ਨਹੀਂ। ਲੋਕ ਠੱਗੀਆਂ ਬਹੁਤ ਮਾਰਦੇ ਨੇ ਇਹ ਚੀਜ਼ਾਂ 'ਚ, ਪਰ ਮੈਂ ਇਹ ਕਹਿਣਾ ਵੀ ਇਹਨਾਂ ਨੂੰ ਵੀ ਜਿਹੜੇ ਠੱਗੀ ਮਾਰ, ਤੁਸੀਂ ਮਾਰ ਲਓ ਠੱਗੀ, ਇਹ ਗੱਲ ਨਹੀਂ ਹੈਗੀ, ਮਾਰੋ, ਤੁਹਾਡਾ ਵੀ ਕੰਮ ਹੈ ਇਹ। ਪਤਾ ਕੀ ਹੈ, ਬੰਦੇ ਨੂੰ ਚੀਜ਼ ਤਾਂ ਚੰਗੀ ਦਵਾ ਦਿਓ। ਜਦੋਂ ਕੋਈ ਨਵਾਂ ਬੰਦਾ ਕੋਈ ਹੋਰ ਆਵੇ ਉਹਦੇ ਕੋਲ ਆਏ, ਉਹਨੂੰ ਆ ਕੇ ਨਿੰਦੇ ਤਾਂ ਨਾ ਉਹ ਚੀਜ਼ ਨੂੰ ਵੀ ਇਹ ਚੀਜ਼ ਮਾੜੀ ਹੈ ਤੁਹਾਡੀ, ਐਵੇਂ ਹੈ। ਆਪਾਂ ਇਹ ਕਹਿ ਰਹੇ ਹਾਂ ਵੀ ਚਾਰ ਪੈਸੇ ਬੰਦੇ ਤੋਂ ਬਣਾ ਲਓ, ਕੋਈ ਗੱਲ ਨਹੀਂ। ਹੁਣ ਤੁਸੀਂ ਵੀ ਰੋਜੀ ਰੋਟੀ ਨੂੰ ਬੈਠੇ ਹੋ। ਮੇਰੇ ਹਿਸਾਬ ਨਾਲ ਠੱਗਿਆ ਉਹ ਜਾਂਦਾ ਹੁੰਦਾ ਹੈ ਜਿਹੜਾ ਇਹ ਕੰਮ 'ਚ ਜਾਣਕਾਰੀ ਲੈ ਕੇ ਨਹੀਂ ਆਉਂਦਾ, ਜਿੱਥੇ ਤੱਕ ਮੇਰਾ ਹਿਸਾਬ ਹੈ। ਕਿਉਂਕਿ ਮੰਨ ਲਓ ਹੁਣ ਜਦੋਂ ਮੈਂ ਘੋੜੀ ਲਈ ਸੀ, ਉਦੋਂ ਮੇਰੇ ਬਾਈ ਨੇ, ਮੈਨੂੰ ਬਾਈ ਨੇ ਦਵਾਈ ਸੀ ਘੋੜੀ। ਅਤੇ ਪਤਾ ਕੀ ਹੈ, ਆਪਾਂ ਜੇ ਕਹੀਏ ਵੀ ਇਹ 'ਚ ਵਿਸ਼ਵਾਸ ਵੀ ਕਰਨਾ ਪੈਂਦਾ ਬੰਦੇ 'ਤੇ, ਅਤੇ ਵਿਸ਼ਵਾਸ ਕਰਨਾ ਵੀ ਨਹੀਂ ਚਾਹੀਦਾ। ਇਹ ਦੋ ਚੀਜ਼ਾਂ ਨੇ, ਜਾਂ ਤਾਂ ਵਿਸ਼ਵਾਸ ਅੱਖਾਂ ਬੰਦ ਕਰਕੇ ਕਰੋ ਵੀ ਦੇਖੀ ਜਾਊਗੀ, ਜਾਂ ਫਿਰ ਪੂਰਾ ਆਪ ਆਪਦੇ ਦਿਮਾਗ ਨਾਲ ਘੋੜਾ ਮਾਰਕੀਟ 'ਚ ਫਿਰੋ, ਫਿਰ ਤੁਹਾਨੂੰ ਪਤਾ ਲੱਗੂ ਵੀ ਕਿਹੜੀ ਦਾ ਕੀ ਰੇਟ ਹੈ, ਕੀ ਗੱਲਬਾਤ ਹੈ, ਕਿਹਦੀਆਂ ਇਕੱਲੀ ਹਵਾ ਹੀ ਬਣੀ ਹੋਈ ਹੈ, ਹੈ ਨਾ। ਇਹ ਚੀਜ਼ਾਂ ਦਾ ਫੇਰ ਪਤਾ ਲੱਗਦਾ। ਹੁਣ ਜੇ ਆਪਾਂ ਕਹੀਏ ਵੀ ਉਹ ਬੰਦੇ ਨੇ ਮੇਰੇ ਨਾਲ ਠੱਗੀ ਮਾਰ ਲਈ, ਉਹਨੇ ਨਹੀਂ ਮਾਰੀ, ਉਹਦਾ ਤਾਂ ਕੰਮ ਹੈ ਠੱਗੀ ਮਾਰਨ ਦਾ। ਉਹ ਤਾਂ ਅਗਲੇ ਦਾ ਰੋਜੀ ਰੋਟੀ ਚਲਾਉਣੀ ਹੈ ਉਹਨੇ ਤਾਂ। ਜੇ ਉੱਥੋਂ ਲੱਖ ਬਣਾਉਂਦਾ, 20 ਬਣਾਉਂਦਾ, ਉਹ ਤਾਂ ਅਗਲੇ ਦੇ, ਉਹ ਤਾਂ ਉਹਨੇ ਤਾਂ ਮਾਰਨੀ ਹੀ ਮਾਰਨੀ ਆ ਠੱਗੀ। ਉਹ ਤਾਂ ਤੁਸੀਂ ਦੇਖੋ ਵੀ ਤੁਸੀਂ ਠੱਗੀ ਤੋਂ ਕਿਵੇਂ ਬਚਣਾ।
ਬਾਕੀ ਇਹ ਗੱਲ ਨਹੀਂ ਹੁੰਦੀ ਵੀ ਆਪਾਂ ਕਹਦੇ ਵੀ ਉਹਨੇ ਠੱਗੀ ਮਾਰੀ ਹੈ। ਤੁਸੀਂ ਆਪਦਾ ਬਚਾਅ ਕਰੋ, ਕਿਸੇ 'ਤੇ ਇੰਨਾ ਵੀ ਵਿਸ਼ਵਾਸ ਨਾ ਕਰੋ ਵੀ, ਹੈ ਨਾ। ਬਾਕੀ ਭਾਈ ਹਰੇਕ ਸਾਡੇ ਨਾਲ ਤਾਂ ਮਤਲਬ ਸਾਰੇ ਹੀ ਸਿਆਣੇ ਨੇ, ਮਤਲਬ ਵੱਡੇ ਨੇ ਸਾਰੇ ਨੇ ਉਹ 'ਚ ਉਮਰ 'ਚ ਅਤੇ ਤਜਰਬੇ 'ਚ ਵੀ। ਬਾਕੀ ਹਰੇਕ ਦੀ ਇੱਕ ਗੱਲ ਹੋਰ ਹੈ, ਉਹ ਕਹਿੰਦੇ ਨਹੀਂ ਹੁੰਦੇ ਵੀ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਉਹ ਕੰਮ ਹੈ। ਜਦੋਂ ਜਿੰਨਾ ਚਿਰ ਬੰਦਾ ਠੋਕਰ ਨਹੀਂ ਖਾਂਦਾ ਇਹ ਕੰਮ 'ਚ, ਉਨਾ ਚਿਰ ਬੰਦੇ ਨੂੰ ਪਤਾ ਨਹੀਂ ਲੱਗਦਾ, ਜਿੰਨਾ ਚਿਰ ਠੱਗੀ ਨਹੀਂ ਵੱਜਦੀ, ਚਾਹੇ 5 ਦੀ ਵੱਜ, ਚਾਹੇ 50 ਦੀ, ਚਾਹੇ 5 ਲੱਖ ਦੀ। ਜਿੰਨਾ ਚਿਰ ਠੱਗੀ ਨਹੀਂ ਵੱਜਦੀ, ਉਨਾ ਚਿਰ ਬੰਦੇ ਨੂੰ ਅਕਲ ਨਹੀਂ ਆਉਂਦੀ। ਬਾਕੀ ਤੁਸੀਂ ਜੇ ਸਹੀ ਸਟ੍ਰੈਟਜੀ ਨਾਲ ਚੱਲੋਗੇ, ਸਹੀ ਤਰੀਕੇ ਨਾਲ, ਤਾਂ ਜੇ ਆਪਾਂ, ਮੈਂ ਇਹ ਨਹੀਂ ਕਹਿੰਦਾ ਵੀ ਘੋੜਾ ਮਾਰਕੀਟ ਸਾਰੀ ਮਾੜੀ ਹੈ। ਇੰਨੇ ਤਕੜੇ ਤਕੜੇ ਬੰਦੇ ਨੇ ਨਾ, ਚੰਗੇ ਚੰਗੇ ਬੰਦੇ ਨੇ ਘੋੜਾ ਮਾਰਕੀਟ 'ਚ, ਜਿਹੜੇ ਬੰਦਿਆਂ ਦਾ ਸਾਥ ਦਿੰਦੇ ਨੇ। ਹੁਣ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਮੈਂ ਨਾਭਾ ਮੰਡੀ ਗਿਆ ਸੀ, ਉੱਥੇ ਵਧੀਆ ਬੰਦਾ ਜਿਹਨੂੰ ਆਪਾਂ ਚੜ੍ਹਾਈ ਹੈ, ਉਹਦੀ ਚੜ੍ਹਾਈ ਹੈ। ਇਹ ਮੈਂ ਬਾਬੇ ਦੀ ਗੱਲ ਨਹੀਂ ਕਰਦਾ, ਗੁਰਵਿੰਦਰ ਦੀ ਗੱਲ ਨਹੀਂ ਕਰ ਰਿਹਾ, ਖੇੜੀ ਵਾਲੇ ਦੀ, ਉਹ ਤਾਂ ਬਹੁਤ ਵਧੀਆ ਬੰਦਾ, ਮੈਨੂੰ ਮਿਲਿਆ, ਆਪਾਂ ਮਿਲੇ ਹਾਂ। ਕਿਉਂਕਿ ਹੁਣ ਆਪਾਂ ਕਹੀਏ ਜੇ ਦੇਣਾ ਤਾਂ ਉਹਨਾਂ ਨੇ ਵੀ ਨਹੀਂ ਕੁਛ ਆਪਾਂ ਨੂੰ, ਅਤੇ ਆਪਾਂ ਨੇ ਵੀ ਨਹੀਂ ਦੇਣਾ, ਬਸ ਪਿਆਰ ਦੀ ਗੱਲ ਹੁੰਦੀ ਹੈ ਸਾਰੀ। ਆਪਾਂ ਬੁਲਾਇਆ, ਵਧੀਆ ਬੋਲਿਆ, ਗੱਲ ਐਂ ਹੁੰਦਾ ਵੀ ਸਾਹਮਣੋਂ ਬੰਦਾ ਆਪਾਂ ਨੂੰ ਕਿਵੇਂ ਬੋਲ ਰਿਹਾ। ਅਤੇ ਇੱਕ ਹੋਰ ਵਧੀਆ ਬੰਦਾ ਜਿਹਦੀ ਚੜ੍ਹਾਈ ਸੀ, ਉਹ ਆਇਆ, ਉਹਨੇ ਚਲੋ ਠੀਕ ਠਾਕ ਵੀ ਆਪਦੇ ਐਟੀਟਿਊਡ 'ਚ। ਅਤੇ ਉੱਥੇ ਮੈਨੂੰ ਲੋਪੋਂ ਵਾਲੇ ਸੁਖਜਿੰਦਰ ਨੇ ਇੱਕ ਗੱਲ ਸੁਣੀ ਸੀ ਉਹਦੀ ਪੋਡਕਾਸਟ 'ਚ, ਉਹ ਕਹਿੰਦਾ ਹੁੰਦਾ ਵੀ ਜਿਹੜੇ ਇਨਸਾਨ ਨੇ ਬੰਦੇ, ਉਹ ਦੂਰੋਂ ਕਹਿੰਦਾ ਵੱਡੇ ਲੱਗਦੇ ਨੇ ਅਤੇ ਜਿਹੜੇ ਦਰੱਖਤ ਨੇ ਉਹ ਛੋਟੇ ਲੱਗਦੇ ਨੇ। ਜਿਉਂ ਜਿਉਂ ਆਪਾਂ ਕੋਲੇ ਜਾਈ ਜਾਂਦੇ ਹਾਂ, ਜਾਈ ਜਾਂਦੇ ਹਾਂ, ਬੰਦੇ ਦਾ ਕੱਦ ਘੱਟ ਜਾਂਦਾ ਅਤੇ ਦਰੱਖਤ ਦਾ ਵੱਧ ਜਾਂਦਾ। ਇਹਦਾ ਮਤਲਬ ਇਹ ਹੈ ਵੀ ਜਿੰਨਾ ਚਿਰ ਆਪਾਂ ਬੰਦੇ ਨੂੰ ਕੋਲੇ ਨਹੀਂ ਜਾਂਦੇ, ਉਨਾ ਚਿਰ ਬੰਦੇ ਦਾ ਪਤਾ ਨਹੀਂ ਲੱਗਦਾ। ਦੂਰੋਂ ਹਰੇਕ ਚੀਜ਼ ਵਧੀਆ ਹੀ ਲੱਗਦੀ ਹੁੰਦੀ ਹੈ, ਫਿਰ ਪਤਾ ਲੱਗਦਾ ਵੀ ਬੰਦਾ ਕਿੰਨੇ ਕੁ ਪਾਣੀ 'ਚ ਹੈ। ਬਾਕੀ ਭਾਈ ਹਰੇਕ ਦਾ ਆਪਦਾ ਆਪਦਾ ਉਹ ਹੈ ਨਾ ਸੋਚ ਹੈ ਵੀ ਕੋਈ ਕਿਵੇਂ ਸੋਚਦਾ, ਆਪਾਂ ਕਿਸੇ ਨੂੰ ਸੈਟਿਸਫਾਈ ਨਹੀਂ ਕਰ ਸਕਦੇ ਇਹ ਚੀਜ਼ਾਂ 'ਚ। ਬਾਕੀ ਜ਼ਿੰਦਗੀ ਹੈ ਘੋੜਾ ਮਾਰਕੀਟ 'ਚ, ਆਪਾਂ ਘੋੜਿਆਂ ਨੂੰ ਪਿਆਰ ਕਰਦੇ ਹਾਂ, ਵਧੀਆ ਰਹੋ, ਪ੍ਰੇਮ ਨਾਲ ਸਾਰਿਆਂ ਨਾਲ ਵਰਤੋ। ਬਾਕੀ ਭਾਈ ਹੋਰ ਠੀਕ ਰਹੋ, ਸਿਆਲ ਚੜ੍ਹ ਗਿਆ, ਬਚ ਕੇ ਰਹੀਓ ਪਾਲੇ ਤੋਂ, ਅਤੇ ਮਾਘੀ ਦੇ ਮੇਲੇ 'ਤੇ ਜ਼ਰੂਰ ਮਿਲਾਂਗੇ ਆਪਾਂ। ਬਾਕੀ ਤੁਸੀਂ ਆਪਣੀ ਘੋੜੀ ਦੇਖ ਲਓ ਨੂਰੀ, ਤੁਹਾਨੂੰ ਕਿਵੇਂ ਲੱਗੀ ਇਹ ਵੀ ਜ਼ਰੂਰ ਦੱਸ ਦਿਓ ਆਪਾਂ ਨੂੰ ਕਮੈਂਟਾਂ 'ਚ, ਹੈ ਨਾ। ਅਤੇ ਆਪਾਂ ਤੁਹਾਨੂੰ ਕਹੀਏ, ਆਹ ਦੇਖੋ, ਇਹ ਬੜਾ ਡਰਦੀ ਆ ਪਾਣੀ ਤੋਂ ਤਾਂ।
ਬਾਕੀ ਭਈ ਆਪਾਂ ਥੋੜ੍ਹੀ ਜਿਹੀ ਮੈਨੂੰ ਹਾਲੇ ਵੀਡੀਓ ਬਣਾਉਣੀ ਘੱਟ ਆਉਂਦੀ ਹੈ, ਚਲੋ ਇਹ ਵੀ ਸਿੱਖ ਜਾਂਗੇ, ਕੋਈ ਗੱਲ ਨਹੀਂ। ਆਪਾਂ ਨੂੰ ਬਾਕੀ ਦੱਸ ਦਿਆ ਕਰੋ ਕਮੈਂਟਾਂ 'ਚ ਵੀ ਕਿਵੇਂ ਬਣਾਈਏ, ਕੀ ਗੱਲਬਾਤ ਹੈ। ਆਪਾਂ ਭਰਾਵਾਂ ਦੇ ਸਾਥ ਨਾਲ ਹੀ ਥੋੜ੍ਹਾ, ਚਲੋ ਐਂ ਨਹੀਂ ਆਪਾਂ ਫੇਮਸ ਬਾਹਲਾ ਹੀ ਉਹ ਹੈ ਵੀ, ਚਲੋ ਆਪਣਾ ਸੈਟਿੰਗ ਥੋੜ੍ਹੀ ਮੋਟੀ ਵੀਡੀਓ ਪਾਉਂਦੇ ਰਹਾਂਗੇ ਆਪਾਂ ਆਪਦੀ ਖੁਸ਼ੀ ਵਾਸਤੇ ਵੀਡੀਓ ਬਾਰੇ। ਆਪਾਂ ਨੂੰ ਐਂ ਨਹੀਂ ਵੀ ਕਿਸੇ ਨੂੰ ਵੀ ਕੋਈ ਆਪਾਂ ਨੂੰ ਕੀ ਕਹੂਗਾ। ਬਾਕੀ ਜਿਹੜਾ ਬੰਦਾ ਘੋੜਾ ਰੱਖਦਾ, ਉਹਨੂੰ ਵੀਡੀਓ ਪਾਉਣੀ ਚਾਹੀਦੀ ਹੈ, ਚਾਹੀਦੀ ਇਹ ਜ਼ਰੂਰੀ ਹੈ ਅੱਜ ਕੱਲ੍ਹ। ਬਾਕੀ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਕੋਈ ਚੱਕਰ ਨਹੀਂ ਹੁੰਦਾ ਮਿੱਤਰੋ। ਵੀਡੀਓ ਕਿਵੇਂ ਲੱਗੀ ਵੀਰੇ, ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ।